ਭਰਾ ਖੜਿਆ ਮੁੰਡਾ, ਇਸ ਦੀ ਸਿਸਟਰ ਦੀ ਭੈਣ ਸੀ ਤੇ ਉਹਨੂੰ ਡੇਢ ਮਹੀਨਾ ਹਲੇ ਵਿਆਹੀ ਨੂੰ ਹੁੰਦਾ ਹੈ। ਵਿਆਹ ਉਧਰ ਹੁੰਦਾ ਬਿਹਾਰ 'ਚ ਤੇ ਇੱਥੇ ਬਲੌਂਗੀ 'ਚ ਆ ਕੇ ਰਹਿਣ ਲੱਗ ਜਾਂਦੇ ਨੇ। ਜਿਹਦੇ ਸਿਸਟਰ ਦੇ ਰਹਿਣ ਕਰਕੇ ਉੱਥੇ ਉਹਨਾਂ ਨੇ ਉਹ ਪ੍ਰੈਸ਼ਰਾਈਜ਼ ਕਰਿਆ ਜਾਂ ਦੁਖੀ ਕਰੀ ਹੈ, ਉਹ ਲੇਡੀ ਨੇ, ਜਿਹੜੀ ਇਹ ਕੁੜੀ ਹੈਗੀ, ਉਹਨੇ ਆਤਮ ਹੱਤਿਆ ਕਰ ਲਈ ਹੈ, ਮਰੀ ਹੈ। ਤੇ ਉਸ ਦੇ ਬ- ਬਰਖਲਾਫ ਇੱਕ ਦੋਸ਼ੀਆਂ ਦੇ ਖਿਲਾਫ, ਉਹਦੇ ਘਰ ਵਾਲੇ ਦੇ ਖਿਲਾਫ, ਸੱਸ ਦੇ ਖਿਲਾਫ, ਨਣਦ ਦੇ ਖਿਲਾਫ ਇੱਕ ਐਫ ਆਈ ਆਰ ਨੰਬਰ ਤਰਵੰਜਾ ਦਰਜ ਹੋ ਜਾਂਦੀ ਹੈ ਇੱਕੀ। ਪੁਲਿਸ ਪ੍ਰਸ਼ਾਸਨ ਇਸ ਪਰਿਵਾਰ ਨੂੰ ਕਹਿੰਦਾ ਡੈੱਡ ਬੋਡੀ ਦੇ ਕੋਲ ਵੀ ਨਹੀਂ ਸਾਨੂੰ ਤਿੰਨ ਦਿਨ ਜਾਣ ਦਿੱਤਾ। ਤਿੰਨ ਦਿਨ ਹੋਇਆ ਜਦੋਂ ਤੱਕ ਅਸੀਂ ਬਿਆਨ ਨਹੀਂ ਲਿਖਾ ਦਿੱਤੇ। ਬਿਆਨ ਲਿਖਾ ਲਏ ਉਹਨਾਂ ਨੇ ਪੰਜਾਬੀ 'ਚ, ਕਹਿੰਦਾ ਸਾਨੂੰ ਖਾਸ ਕਰਕੇ ਹਿੰਦੀ ਦਾ ਜ਼ਿਆਦਾ, ਅਸੀਂ ਪੜ੍ਹਦੇ ਹਾਂ, ਲਿਖਦੇ ਹਾਂ ਹਿੰਦੀ। ਤੇ ਉਸ ਆਈਓ ਨੇ, ਏਐਸਆਈ ਨੇ ਉਹ ਹਿੰਦ ਜਿਹੜੀ ਪੰਜਾਬੀ 'ਚ ਲਿਖ ਕੇ ਸਭ ਤੋਂ ਪਹਿਲਾਂ ਜ਼ਬਰਦਸਤੀ ਕਿਹਾ ਵੀ ਬਿਆਨ ਸਾਈਨ ਕਰੋ, ਉਹ ਤੋਂ ਬਾਅਦ ਡੈੱਡ ਬੋਡੀ ਸਾਨੂੰ ਦਿਖਾਉਂਦੇ ਆ। ਡੈੱਡ ਬੋਡੀ ਦੇਖਦੇ ਹਾਂ ਤਾਂ ਉਹਦੇ ਪਿੰਡੇ ਤੇ, ਪੈਰਾਂ ਦੇ, ਲੱਤਾਂ ਦੇ ਨਿਸ਼ਾਨ ਹੁੰਦੇ ਆ। ਤਾਂ ਇਹਨਾਂ ਨੇ ਕੰਪਲੀਟ ਇੱਕ ਦਰਖਾਸਤ ਇਸ ਸਬੰਧ 'ਚ ਐਸਐਸਪੀ ਮੋਹਾਲੀ ਨੂੰ ਦਿੱਤੀ। ਬਹੁਤ ਹੀ ਸਤਿਕਾਰਯੋਗ, ਪਹਿਲਾਂ ਤਾਂ ਸਾਰੀ ਪ੍ਰੈਸ ਵਾਲੇ ਵੀਰਾਂ ਦਾ ਤੁਹਾਡਾ ਤਹਿ ਦਿਲੋਂ ਧੰਨਵਾਦ, ਤਾਂ ਕਿ ਤੁਸੀਂ ਜਿਹੜੀ ਹੈ ਇਸ ਪਰਿਵਾਰ ਦੀ ਆਵਾਜ਼ ਸਰਕਾਰ ਤੱਕ, ਪ੍ਰਸ਼ਾਸਨ ਤੱਕ, ਪੁਲਿਸ ਤੱਕ ਪਹੁੰਚਾਉਣ ਦਾ ਕੰਮ ਕਰ ਰਹੇ ਹੋ। ਤੇ ਗੱਲ ਇਹ ਹੈ ਵੀ ਬਲੌਂਗੀ ਥਾਣੇ ਦਾ ਕੇਸ ਹੈ। ਪਿਛਲਾ ਜਿਹੜਾ ਪਿਛੋਕੜ ਹੈ ਪਰਿਵਾਰ ਦਾ, ਇਹ ਉਹਦਾ ਭਰਾ ਖੜਿਆ ਮੁੰਡਾ, ਇਸ ਦੀ ਸਿਸਟਰ ਦੀ ਭੈਣ ਸੀ ਤੇ ਉਹਨੂੰ ਡੇਢ ਮਹੀਨਾ ਹਲੇ ਵਿਆਹੀ ਨੂੰ ਹੁੰਦਾ ਹੈ। ਵਿਆਹ ਉਧਰ ਹੁੰਦਾ ਬਿਹਾਰ 'ਚ ਤੇ ਇੱਥੇ ਬਲੌਂਗੀ 'ਚ ਆ ਕੇ ਰਹਿਣ ਲੱਗ ਜਾਂਦੇ ਨੇ। ਤੇ ਇੱਕ ਡੇਢ ਮਹੀਨੇ ਬਾਅਦ, ਡੇਢ ਮਹੀਨੇ 'ਚ ਵੀ ਪੰਦਰਾਂ ਦਿਨ ਤੱਕ ਘਰੇ ਰਹੀ ਕਹਿੰਦਾ ਸਾਡੇ, ਤੇ ਕੁੜੀ ਇੱਕ ਮਹੀਨਾ ਸਿਰਫ ਇਹਦੀ ਭੈਣ ਜਿਹੜੀ ਸਿਸਟਰ ਰਹੀ ਹੈ। ਜਿਹਦੇ ਸਿਸਟਰ ਦੇ ਰਹਿਣ ਕਰਕੇ ਉੱਥੇ ਉਹਨਾਂ ਨੇ ਉਹ ਪ੍ਰੈਸ਼ਰਾਈਜ਼ ਕਰਿਆ ਜਾਂ ਦੁਖੀ ਕਰੀ ਹੈ, ਉਹ ਲੇਡੀ ਨੇ, ਜਿਹੜੀ ਇਹ ਕੁੜੀ ਹੈਗੀ, ਉਹਨੇ ਆਤਮ ਹੱਤਿਆ ਕਰ ਲਈ ਹੈ, ਮਰੀ ਹੈ। ਤੇ ਉਸ ਦੇ ਬ- ਬਰਖਲਾਫ ਇੱਕ ਦੋਸ਼ੀਆਂ ਦੇ ਖਿਲਾਫ, ਉਹਦੇ ਘਰ ਵਾਲੇ ਦੇ ਖਿਲਾਫ, ਸੱਸ ਦੇ ਖਿਲਾਫ, ਨਣਦ ਦੇ ਖਿਲਾਫ ਇੱਕ ਐਫ ਆਈ ਆਰ ਨੰਬਰ ਤਰਵੰਜਾ ਦਰਜ ਹੋ ਜਾਂਦੀ ਹੈ ਇੱਕੀ ਤਿੰਨ ਦੋ ਹਜ਼ਾਰ ਚੌਵੀ ਨੂੰ। ਪੁਲਿਸ ਪ੍ਰਸ਼ਾਸਨ ਇਸ ਪਰਿਵਾਰ ਨੂੰ ਕਹਿੰਦਾ ਡੈੱਡ ਬੋਡੀ ਦੇ ਕੋਲ ਵੀ ਨਹੀਂ ਸਾਨੂੰ ਤਿੰਨ ਦਿਨ ਜਾਣ ਦਿੱਤਾ। ਤਿੰਨ ਦਿਨ ਉਹਦਾ ਪੋਸਟਮਾਰਟਮ ਨਹੀਂ ਹੋਇਆ ਜਦੋਂ ਤੱਕ ਅਸੀਂ ਬਿਆਨ ਨਹੀਂ ਲਿਖਾ ਦਿੱਤੇ। ਬਿਆਨ ਲਿਖਾ ਲਏ ਉਹਨਾਂ ਨੇ ਪੰਜਾਬੀ 'ਚ, ਕਹਿੰਦਾ ਸਾਨੂੰ ਖਾਸ ਕਰਕੇ ਹਿੰਦੀ ਦਾ ਜ਼ਿਆਦਾ, ਅਸੀਂ ਪੜ੍ਹਦੇ ਹਾਂ, ਲਿਖਦੇ ਹਾਂ ਹਿੰਦੀ। ਤੇ ਉਸ ਆਈਓ ਨੇ, ਏਐਸਆਈ ਨੇ ਉਹ ਹਿੰਦ ਜਿਹੜੀ ਪੰਜਾਬੀ 'ਚ ਲਿਖ ਕੇ ਸਭ ਤੋਂ ਪਹਿਲਾਂ ਜ਼ਬਰਦਸਤੀ ਕਿਹਾ ਵੀ ਬਿਆਨ ਸਾਈਨ ਕਰੋ, ਉਹ ਤੋਂ ਬਾਅਦ ਡੈੱਡ ਬੋਡੀ ਸਾਨੂੰ ਦਿਖਾਉਂਦੇ ਆ। ਜਦੋਂ ਡੈੱਡ ਬੋਡੀ ਦੇਖਦੇ ਹਾਂ ਤਾਂ ਉਹਦੇ ਪਿੰਡੇ ਤੇ, ਪੈਰਾਂ ਦੇ, ਲੱਤਾਂ ਦੇ ਨਿਸ਼ਾਨ ਹੁੰਦੇ ਆ। ਤਾਂ ਇਹਨਾਂ ਨੇ ਕੰਪਲੀਟ ਇੱਕ ਦਰਖਾਸਤ ਇਸ ਸਬੰਧ 'ਚ ਐਸਐਸਪੀ ਮੋਹਾਲੀ ਨੂੰ ਦਿੱਤੀ। ਉਹ ਵੀ ਮਹੀਨਾ ਸਵਾ ਮਹੀਨਾ ਜਿਹੜੀ ਹੈ, ਡੇਢ ਮਹੀਨਾ ਦਰਖਾਸਤ ਦੇਈ ਨੂੰ ਹੋ ਗਈ। ਪਰ ਲੇਕਿਨ ਇਹਨਾਂ ਨੂੰ ਸਵੇਰੇ ਬੁਲਾ ਲੈਂਦੀ ਹੈ ਪੁਲਿਸ ਬਲੌਂਗੀ ਦੀ, ਮੁੜ ਕੇ ਸਾਰਾ ਦਿਨ ਬਿਠਾਲ ਰੱਖਦੀ ਹੈ। ਉਹ ਕਹਿੰਦੀ ਜੀ ਉੱਥੇ ਤਾਲਾ ਲੱਗਿਆ ਵਾ ਜੀ, ਦਰਵਾਜ਼ਾ ਅ, ਬੰਦ ਹੈ, ਬੰਦਾ ਚਲੇ ਗਿਆ ਕਿਤੇ ਹੋਰ ਹੈ। ਇੱਕ ਵੀ ਅਰੈਸਟ ਜਿਹੜੀ ਪਈ ਨਹੀਂ ਹੈ ਤਿੰਨੇ ਬੰਦਿਆਂ 'ਚ। ਤੁਸੀਂ ਦੇਖ ਰਹੇ ਹੋ, ਪਹਿਲਾਂ ਵੀ ਤੁਹਾਡੇ ਕੋਲੇ ਮਸਲੇ ਚੱਕੇ ਆ। ਇੱਥੇ ਬੰਦੇ ਦੀ ਕੀਮਤ ਅ, ਸ਼ਾਇਦ ਨਹੀਂ ਗਿਣੀ ਜਾਂਦੀ। ਇੱਕ ਸਾਈਕਲ ਚੋਰ ਨੂੰ ਫੜ ਕੇ ਉਹਨੂੰ ਅਧਮਰਿਆ ਕਰਕੇ ਸੜਕਾਂ ਤੇ ਗੇਰ ਦਿੰਦੇ ਆ। ਜੇ ਕੋਈ ਬੰਦਾ ਕਿਸੇ ਨੇ ਪ੍ਰੈਸ਼ਰਾਈਜ਼ ਕਰਕੇ ਉਹਨੂੰ ਮਰਨ ਵਾਸਤੇ ਮਜਬੂਰ ਕਰਤਾ, ਉਹਨੂੰ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਤੇ ਇਸ 'ਚ ਮੈਂ ਇਹ ਕਹਿਣਾ ਚਾਹੁੰਦਾ ਵੀ ਸਰਕਾਰਾਂ ਬਦਲ ਗਈਆਂ, ਕਾਨੂੰਨ ਬਦਲ ਗਏ, ਡੀਜੀਪੀ ਵੀ ਬਦਲ ਜਾਂਦੇ, ਡੀਆਈਜੀ ਬਦਲੇ ਐ, ਐਸਐਸਪੀ ਬਦਲੇ ਐ, ਪਰ ਲੇਕਿਨ ਜਿਹੜੇ ਪੀੜਤ ਪਰਿਵਾਰ ਹੈ ਉਸੇ ਤਰ੍ਹਾਂ ਜਿਹੜੇ ਹੈ ਦਰ ਦਰ ਦੀਆਂ ਠੋਕਰਾਂ ਖਾਣ ਲਈ ਅੱਜ ਵੀ ਮਜਬੂਰ ਹੈ, ਪਹਿਲਾਂ ਵੀ ਮਜਬੂਰ ਸੀ। ਤੇ ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਡੀਜੀਪੀ ਪੰਜਾਬ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਐਸਐਸਪੀ ਜਿਹੜੇ ਸਾਡੇ ਨਵੇਂ ਆਏ ਨੇ, ਹੁਣ ਨਵੇਂ ਆਏ ਨੂੰ ਅਸੀਂ ਧਿਆਨ 'ਚ ਤੁਹਾਡੇ ਰਾਹੀਂ ਲੈਣਾ ਚਾਹੁੰਦੇ ਹਾਂ ਵੀ ਇਸ ਮਾਮਲੇ ਨੂੰ ਜਰਾ ਜਲਦੀ ਤੋਂ ਜਲਦੀ ਅ, ਅਦਾ ਕਰਿਆ ਜਾਵੇ, ਕੰਮਕਾਰ ਕਰਿਆ ਜਾਵੇ ਤੇ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ, ਉਹਨਾਂ ਨੂੰ ਬਣਦੀ ਸਜ਼ਾਵਾਂ ਦਿੱਤੀਆਂ ਜਾਣ। ਨਹੀਂ ਤਾਂ ਸਾਡੇ ਕੋਲ ਹੋਰ ਵੀ ਜਿਹੜੇ ਪੀੜਤ ਪਰਿਵਾਰ ਹੈ, ਉੱਨੀ ਅਗਸਤ ਉੱਨੀ ਅਗਸਤ ਸੋਮਵਾਰ ਨੂੰ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਤੇ ਇਸ ਤੋਂ ਇਲਾਵਾ ਸਾਡੇ ਕੋਲੇ ਮਨ ਲੱਗਦੀ ਪੰਜਾਹ ਕੁ ਪਰਿਵਾਰ ਹੋਰ ਨੇ ਜਿਹੜੇ ਆਪਣੇ ਆਪਣੇ ਦੁੱਖੜੇ ਲੈ ਕੇ ਸਾਰੇ ਥਾਣਿਆਂ ਦੇ ਉੱਥੇ ਪਹੁੰਚਣਗੇ ਤੇ ਮੇਨ ਕੇਸ ਸਾਡਾ ਇਹ ਹੋਊਗਾ ਤੇ ਬਾਕੀ ਵੀ ਸਾਰੇ ਸਹਿਯੋਗੀ ਸੱਜਣ ਆਣਗੇ, ਆਪਣੇ ਆਪਣੇ ਸਬੂਤ ਪ੍ਰੂਫ ਲੈ ਕੇ ਉੱਨੀ ਅਗਸਤ ਨੂੰ ਐਸਐਸਪੀ ਦਫ਼ਤਰ ਪਹੁੰਚੋ ਤਾਂ ਕਿ ਜਿਹੜਾ ਹੈ ਤੁਹਾਡਾ ਕੱਲ ਕੱਲਿਆਂ ਦਾ ਮਸਲਾ ਜਿਹੜਾ ਹੱਲ ਕਰਾ ਸਕੀਏ।
ਮਾਰਚ 'ਚ ਮਾਮਲਾ ਸਾਹਮਣੇ ਆਇਆ ਸੀ, ਕੁੜੀ ਨੇ ਸੁਸਾਈਡ ਕੀਤਾ ਸੀ, ਲੇਕਿਨ ਉਹਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਇਹਦਾ ਕਤਲ ਕੀਤਾ ਗਿਆ ਪਰਿਵਾਰ ਵੱਲੋਂ, ਉਹਦੇ ਸਹੁਰੇ ਤੰਗ ਕਰਦੇ ਸੀ ਉਹਨੂੰ।
ਹਾਂਜੀ, ਇਹ ਮੇਰੇ ਆਉਣ ਤੋਂ, ਜੋ ਮੇਰੀ ਜੁਆਇਨਿੰਗ ਤੋਂ ਪਹਿਲਾਂ ਦਾ ਹੈਗਾ ਸੀ। ਇਹ ਇੱਕ ਨਵੀਤਾ ਨਾਮ ਦੀ ਕੁੜੀ ਸੀ ਚੌਵੀ ਸਾਲਾਂ ਦੀ, ਜਿਹਨੇ ਕਿ ਸੁਸਾਈਡ ਕਰਿਆ ਸੀ। ਉਸ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਗਿਆ ਸੀ ਤਿੰਨ ਸੌ ਛੇ ਤੇ ਚੌਂਤੀ ਆਈਪੀਸੀ ਤਹਿਤ ਤੇ ਇਹਦੇ ਹਸਬੈਂਡ ਦੇ ਖਿਲਾਫ, ਉਹਦੀ ਸੱਸ ਦੇ ਖਿਲਾਫ ਤੇ ਉਹਦੀ ਨਣਦ ਦੇ ਖਿਲਾਫ ਮੁਕੱਦਮਾ ਦਰਜ ਕਰਿਆ ਗਿਆ ਸੀ, ਜਿਹਦੇ ਵਿੱਚੋਂ ਅਸੀਂ ਉਹਦੇ ਹਸਬੈਂਡ ਨੂੰ ਅਰੈਸਟ ਕਰ ਲਿਆ ਜੀ।
ਪਰ ਉਹਨੇ ਇਲਜ਼ਾਮ ਲਗਾਇਆ ਕਿ ਉਹ ਕੁੜੀ ਨੇ ਨਾ ਮੈਸੇਜ ਪਾਏ ਹੋਏ ਮੋਬਾਈਲ ਦੇ ਵਿੱਚ, ਮੈਨੂੰ ਇਹ ਮਾਰ ਦੇਣਗੇ, ਇੱਕ ਘਰਦਿਆਂ ਨੂੰ ਕਹਿ ਰਹੀ ਸੀ, ਇੱਕ ਮਹੀਨਾ ਹੋਇਆ ਸੀ ਸਿਰਫ ਵਿਆਹ ਹੋਏ ਨੂੰ। ਇਹਦੀ ਕੋਈ ਨਿਕਲ ਕੇ ਸਾਹਮਣੇ ਆਇਆ ਸੀ।
ਇਹ ਹਜੇ ਤਫਤੀਸ਼ ਜਾਰੀ ਹੈ ਜੀ। ਅਸੀਂ ਅਸੀਂ ਅੰਡਰ ਇਨਵੈਸਟੀਗੇਸ਼ਨ ਹੈ ਸਾਰਾ ਕੁਝ। ਉਸ ਬੰਦੇ ਨੂੰ ਫੜ ਲਿਆ ਹੈ, ਅਰੈਸਟ ਕਰ ਲਿਆ ਹੈ। ਜੋ ਵੀ ਚੀਜ਼ ਨਿਕਲ ਕੇ ਸਾਹਮਣੇ ਆਊਗੀ, ਉਹਦੇ ਅਕੋਰਡਿੰਗ ਅਸੀਂ ਵਾਧਾ ਜੁਰਮ ਕਰ ਦੇਵਾਂਗੇ।
ਪੇਸ਼ ਕਰਤਾ ਨਹੀਂ?
ਹਾਂਜੀ, ਪੇਸ਼ ਕਰ ਦਿਓ।
ਸੁਸਾਈਡ ਉਹ ਮਿਲਿਆ ਸੀਗਾ?
ਇਹਦੇ ਬਾਰੇ ਸਰ ਅਜੇ ਕਲੀਅਰ ਨਹੀਂ ਹੈਗਾ ਜੀ।